ਸ਼ਿਵ ਦਵਾਲਾ ਰੀਠਾ, ਨਰੈਣ ਮੇਰਾ ਮੀਠਾ, ਨਰੈਣ ਮੇਰਾ ਹੋਈ ਮੈਂ ਸਾਂਝੀ ਪੂਜਣਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਪ੍ਰੀਤ ਕੌਰ ਵਲੌਗਸ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਲੱਗੇ ਹਾਂ ਜੀ ਆਪਾਂ ਅੱਜ ਵਾਲੀ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰੀ ਆਏ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਲਓ ਜੀ, ਆਪਾਂ ਰੈਡੀ ਹੋ ਗਏ ਸੀਗੇ ਤੇ ਚੱਲੇ ਹਾਂ ਜੀ ਅੱਜ ਆਪਾਂ ਭੂਆ ਜੀ ਕੋਲੇ। ਤੇ ਆਪਾਂ ਚੱਲਦੇ ਹਾਂ ਤੇ ਚੱਲ ਕੇ ਜਾ ਕੇ ਨਾਲੇ ਤੁਹਾਨੂੰ ਵੀ ਮਿਲਾਉਂਦੇ ਹਾਂ। ਤੇ ਉਹਨਾਂ ਦੇ ਭੂਆ ਜੀ ਦਾ ਫੋਨ ਆਇਆ, ਕਹਿੰਦੇ ਸਾਂਝੀ ਲਾਉਣੀ ਆ, ਆ ਜਾਓ ਕਹਿੰਦੇ ਸਾਰੇ ਜਾਣੇ। ਲੱਗੀ ਹੈ ਕਹਿੰਦੇ ਸਾਡੇ, ਆਪਾਂ ਦੇਖਦੇ ਹਾਂ ਉੱਧਰਲਾ ਕਲਚਰ ਕਿਵੇਂ ਦਾ ਹਨਾ। ਉਧਰ ਮੈਨੂੰ ਲੱਗਦਾ ਸ਼ਾਇਦ ਰ- ਰਿਵਾਜ ਜਿਹਾ ਹੋਰ ਆ। ਤੇ ਬਾਕੀ ਚੱਲ ਕੇ ਜਾ ਕੇ ਦੇਖਦੇ ਹਾਂ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਹਾਂ ਜੀ। ਜੁੜੇ ਰਹੋ ਜੀ ਵੀਡੀਓ ਦੇ ਨਾਲ। ਓਏ ਤੇ thank you so ਮੱਚ ਕੱਲ੍ਹ ਵਾਲੀ ਵੀਡੀਓ ਤੇ ਵਲੌਗ ਸੋਹਣੇ ਸੋਹਣੇ ਕਮੈਂਟ ਕਰਨ ਦੇ ਲਈ। ਤੇ ਦੇਖੀ ਹੁਣ ਇਹਨੇ ਜਾਣ ਕੇ ਦੇਖੀ ਮੈਨੂੰ ਵੀਡੀਓ ਨਹੀਂ ਬਣਾਉਣ ਦੇਣੀ ਹੈਗੀ। ਤੇ ਇੱਧਰ ਕਾਲਵੀਰ ਦਾ ਪਾਪਾ ਤੇ ਇੱਧਰ ਆਪਣਾ ਕਾਲਵੀਰ ਵੀ ਬੈਠਾ।
ਮੰਮਾ ਬਸ ਕਹਿੰਦੀ।
ਕਾਲਵੀਰ ਹੈਲੋ। ਤੇ ਇੱਧਰ ਮੰਮੀ ਵੀ ਬੈਠੇ ਆ ਤੇ ਆਪਾਂ ਸਾਰੇ ਜਾਣੇ ਚੱਲੇ ਆ। ਤੇ ਹੁਣ ਆਪਾਂ ਫਿਲਹਾਲ ਨਿਕਲ ਚੁੱਕੇ ਆ ਜੀ ਘਰੋਂ, ਹਜੇ ਤਾਂ ਥੋੜੀ ਜਿਹੀ ਦੂਰੇ ਪਹੁੰਚੇ ਆ। ਤੇ ਹਾਂ, ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ। ਤੇ ਚਲੋ ਜੀ ਹੁਣ ਚੱਲਦੇ ਆ ਤੇ ਫਿਰ ਹਨਾ ਜਿੱਥੇ ਜੇ ਰੁਕੇ ਕਰੇ ਤਾਂ ਸ਼ਾਰਟ ਜ਼ਰੂਰ ਲਵਾਂਗੇ ਤੇ ਨਹੀਂ ਸਿੱਧਾ ਤੁਹਾਨੂੰ ਪਿੰਡ ਜਾ ਕੇ ਮਿਲਦੇ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਰਾਏਕੋਟ ਤੇ ਪਾਉਣ ਲੱਗੇ ਸੀਗੇ ਜੀ ਤੇਲ, ਪੈਟਰੋਲ ਪੰਪ ਤੇ ਖੜੇ ਆ ਹੁਣ ਆਪਾਂ। ਤੇ ਤੇਲ ਤੂਲ ਪਵਾ ਕੇ ਫਿਰ ਅੱਗੇ ਕਰਦੇ ਆ ਜੀ ਆਪਾਂ ਵਲੌਗ ਆਪਣਾ ਕੰਟੀਨਿਊ। ਲਓ ਜੀ, ਰਾਏਕੋਟ ਕਰੋ ਦਰਸ਼ਨ ਗੁਰਦੁਆਰਾ ਟਾਹਲੀਵਾਲਾ ਸਾਹਿਬ ਦੇ।
ਗੇਟ।
ਗੇਟ ਆਏ ਗੁਰਦੁਆਰਾ ਸਾਹਿਬ ਤੋਂ ਅੰਦਰ ਆ। ਚੱਲ ਕੋਈ ਨਾ, ਆਪਾਂ ਇੱਥੇ ਹੀ ਦਰਸ਼ਨ ਕਰਾ ਦਿੰਦੇ ਆ। ਲਓ ਜੀ, ਗੁਰਦੁਆਰਾ ਨਾਨਕਸਰ ਹਨਾ ਝੋਲੜਾ, ਜਿਹਨੂੰ ਤੇਰਾਂ ਮੰਜ਼ਿਲੀ ਗੁਰਦੁਆਰਾ ਸਾਹਿਬ ਕਹਿੰਦੇ ਆ। ਦੇਖੋ, ਕਰੋ ਦਰਸ਼ਨ। ਲਓ ਜੀ, ਆਪਾਂ ਪਹੁੰਚ ਗਏ ਝੋਲੜਾ ਪਿੰਡ। ਬਸ ਹੁਣ ਇੱਥੋਂ ਦੋ ਤਿੰਨ ਕੁ ਪਿੰਡ ਹੋਰ ਨੇ ਤੇ ਫਿਰ ਆਪਾਂ ਪਹੁੰਚ ਜਾਣਾ ਜੀ ਭੂਆ ਜੀ ਉਹਨਾਂ ਦੇ ਪਿੰਡ। ਲਓ ਜੀ, ਲਓ ਜੀ, ਕੇ ਪਹੁੰਚ ਗਏ ਸੀ ਆਪਾਂ ਭੂਆ ਜੀ ਉਹਨਾਂ ਕੋਲੇ। ਇੱਧਰ ਜੋਤਵੀਰ, ਜੋਤਵੀਰ ਹੈਲੋ ਕਰਦੇ, ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਤੇਰਾ?
ਜੋਤੀ।
ਜੋਤਵੀਰ। ਸਕੂਲ ਦਾ ਨਾਮ ਕੀ ਆ?
ਭਾਈਦਾਨ।
ਕਿਹੜਾ?
ਭਾਈਦਾਨ।
ਕਿਹੜਾ ਕਹਿੰਦੇ? ਅੱਛਾ ਭਾਈ,
ਭਾਈ ਦਾਨ ਸਿੰਘ ਪਬਲਿਕ ਸਕੂਲ ਸਾਰਾ।
ਠੀਕ ਆ ਜੀ, ਓਕੇ। ਹੋਰ ਇਹ ਸਾਨੂੰ ਪੁੱਛਦੀ, ਕਹਿੰਦੇ ਕਹਿੰਦੇ ਚਾਚੀ ਤੁਸੀਂ ਕਦੋਂ ਜਾਓਗੇ? ਇਧਰ ਆਪਣੇ ਆਪਣਾ ਹੈ। ਕਿਹੜੀ ਕਲਾਸ ਪੜ੍ਹਦੀ ਆ?
ਅਲਕਾਜੀ ਸੀ।
ਐਲ ਕੇ ਜੀ ਚ, ਸੀ ਚ? ਅੱਛਾ ਠੀਕ।
ਚਾਚੀ ਜੀ, ਤੁਸੀਂ ਇੱਥੇ ਰਹੋਗੇ ਸਾਡੇ ਕੋਲ?
ਕੱਲ੍ਹ।
ਉਧਰ ਉਧਰ ਚਾਚੀ ਨਾਲ ਗੱਲ। ਚਾਚੀ ਜੀ, ਮੇਰੇ ਕੋਲ ਕਿੰਨੇ ਦਿਨ ਰਹੋਗੇ?
ਹਾਂਜੀ। ਨੀ ਭੈਣੇ, ਨੀ ਭੈਣੇ,
ਚਾਚੀ ਜੀ, ਮੇਰੇ ਕੋਲ ਕਿੰਨੇ ਦਿਨ ਰਹੋਗੇ?
ਚਾਚੀ, ਮੇਰੇ ਕੋਲ ਕਿੰਨੇ ਦਾ ਆਵਾਂਗੇ?
ਕੱਲ ਨੂੰ ਚਲੇ ਜਾਣਾ, ਠੀਕ ਹੈ? ਹਾਂ,
ਵਾਲੇ ਦਿਨ ਕਹਿ ਲਓ। ਇੱਥੇ ਨਾ ਮਾਮੀ ਜੀ ਨੂੰ ਲੈ ਕੇ ਪਾ।
ਬਾਹਲੇ ਦਿਨ ਰਹਿ ਪਈਏ ਤੂੰ ਫਿਰ ਘਰੇ ਦੀ ਸ਼ਾਦਾ ਹੋਗਾ, ਮੱਝਾਂ ਧਾਰਾਂ ਕੱਢਣੀਆਂ ਹੁੰਦੀਆਂ ਨੇ ਨਾ, ਫਿਰ ਤਾਂ ਕਰਕੇ। ਲਓ ਜੀ, ਇੱਧਰ ਸੰਗਤਾਂ, ਜੋਤ ਸਿਆਂ, ਇੱਧਰ ਆਪਣਾ ਅਕਾਲ ਵੀਰ। ਆਹ ਦੇਖਿਓ ਕੀ ਕਰੀ ਜਾਂਦੀ ਹੈ।
ਚੜੇਂਦੇ ਦੋ ਜਾਣੇ ਵੇ ਕੋਈ ਰਾਜਾ ਤੇ ਵਜ਼ੀਰ ਮਾਹੀਆ ਬੇਲੀਆ ਵੇ ਕੋਈ ਰਾਜਾ ਤੇ ਵਜ਼ੀਰ ਓਏ।
ਦੋ ਜਣੇ ਵੇ ਕੋਈ ਰਾਜਾ ਤੇ ਮਾਇਆ, ਬੇਲੀਆ ਵੇ ਕੋਈ ਰਾਜਾ ਤੇ ਵਜ਼ੀਰ ਮਾਇਆ। ਡਿੱਗ ਪਏ ਵੇ ਕੋਈ ਹੋ ਗਏ ਚਕਨਾ ਚੂਰ ਮਾਇਆ, ਬੇਲੀਆ ਵੇ ਕੋਈ ਹੋ ਗਏ ਚਕਨਾ ਚੂਰ ਓਏ। ਝੂਟ ਕਹਿੰਦੇ ਦੋ ਜਣੇ ਵੇ ਕੋਈ ਹੋ ਗਏ ਚਕਨਾ
ਚਾਚੀ, ਉਸ ਤੋਂ ਬਾਅਦ ਕਿਵੇਂ ਆ? ਹੇਠ ਵਸੇ ਸੁਨਿਆਰ ਕਿਵੇਂ ਕਿਹਾ? ਇਹ ਤੋਂ ਬਾਅਦ ਕਿਵੇਂ ਹੇਠ ਵਸੇ ਸੁਨਿਆਰ, ਕੁਛ ਆਏਂ ਕਿਹਾ।
ਮਾਇਆ, ਬੇਲੀਆ ਵੇ ਕੋਈ ਹੋ ਗਏ ਚਕਨਾ ਚੂਰ
ਅੰਮੀ ਦਾ ਜੀ ਅੰਮਾ ਦੇ ਜਾਏ ਖਾ ਕੇ ਵੇ ਕੋਈ।
ਵੇ ਕੋਈ ਪਰ ਪਰ ਲਾਮਾ, ਬੇਲੀਆ ਵੇ ਕੋਈ ਪਰ ਪਰ ਲਾਮਾ।
ਚਾਰ ਵਜੇ ਦੀ ਭੱਜ ਭੱਜ ਹੋ ਜਾਂਦੀ ਹੈ, ਸਬਜ਼ੀ ਤੇ ਜਾਣਾ।
ਟਿਚਰਾਂ ਹੀ ਕਰੀ ਜਾਂਦੀਆਂ ਅੱਜ ਤਾਂ ਉਹਨੂੰ ਵਿਚਾਰੀਆਂ ਟਿਚਰਾਂ ਹੀ ਕਰੀ ਜਾਂਦੀਆਂ।
ਉਹ ਆਪਸ ਵਿੱਚ ਹੀ ਹੱਸੀ ਜਾਂਦੀਆਂ ਨੇ, ਆਪਸ ਵਿੱਚ ਹੀ ਹੱਸੀ ਜਾਂਦੀਆਂ, ਆਪਸ ਵਿੱਚ ਹੀ ਲੱਗੀਆਂ ਹੋਈਆਂ।
ਹੱਥ ਵਿੱਚ ਮੇਰੇ ਹਾਰ ਨੀ ਮਾਂ, ਹੱਥ ਵਿੱਚ ਮੇਰੇ ਹਾਰ ਨੀ ਮਾਂ। ਸਜਾਵਣ ਆਈ ਮੇਰੀ ਮਾਂ ਤੇਰੀ ਨਗਰੀ, ਮੈਂ ਤੇ ਸਜਾਵਣ ਆਈ ਮੇਰੀ ਮਾਂ ਤੇਰੀ ਨਗਰੀ। ਸਜਾਵਣ ਆਈ ਮੇਰੀ ਮਾਂ ਤੇਰੀ ਨਗਰੀ, ਮੈਂ ਸਜਾਵਣ ਆਈ ਮੇਰੀ ਮਾਂ ਤੇਰੀ ਨਗਰੀ। ਛਮ ਛਮ ਚਿਮਟਾ ਵੱਜੇ ਮੇਰੀ ਮਾਂ ਤੇਰੀ ਨਗਰੀ, ਛਮ ਛਮ ਚਿਮਟਾ ਵੱਜੇ ਮੇਰੀ ਮਾਂ ਤੇਰੀ ਨਗਰੀ। ਛਮ ਛਮ ਚਿਮਟਾ ਵੱਜੇ ਮੇਰੀ ਮਾਂ ਤੇਰੀ ਨਗਰੀ, ਛਮ ਛਮ ਚਿਮਟਾ ਵੱਜੇ।
ਜੈ।
ਸੱਚੇ ਦਰਬਾਰ।
ਸਾਂਝੀ ਪੂਜਣ ਆਈ, ਖੋਲ ਮਾਤਾ ਹੱਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ। ਨਰੈਣ ਸਾਡੇ ਆਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ। ਗੋਪਾਲ ਸਾਡੇ ਆਇਆ, ਗੋਬਿੰਦ ਸਾਡੇ ਆਇਆ। ਦੂਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਸ਼ਿਵ ਦਵਾਲਾ ਰੀਠਾ ਨਰੈਣ ਮੇਰਾ, ਮੀਠਾ ਨਰੈਣ ਮੇਰਾ ਭਾਈ, ਮੈਂ ਸਾਂਝੀ ਪੂਜਣ ਆਈ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ। ਗੋਪਾਲ ਸਾਡੇ ਆਇਆ, ਗੋਬਿੰਦ ਸਾਡੇ। ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਸ਼ਿਵ ਦਵਾਲਾ ਰੀਠਾ ਨਰੈਣ ਮੇਰਾ, ਮੀਠਾ ਨਰੈਣ ਮੇਰਾ ਭਾਈ, ਮੈਂ ਸਾਂਝੀ ਪੂਜਣ ਆਈ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ। ਗੋਪਾਲ ਸਾਡੇ ਆਇਆ, ਗੋਬਿੰਦ ਸਾਡੇ। ਆਇਆ। ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਸ਼ਿਵ ਦਵਾਲਾ ਰੀਠਾ ਨਰੈਣ ਮੇਰਾ, ਮੀਠਾ ਨਰੈਣ ਮੇਰਾ ਭਾਈ, ਮੈਂ ਸਾਂਝੀ ਪੂਜਣ ਆਈ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ।
ਨਰੈਣ ਸਾਡੇ ਆਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੋਪਾਲ ਸਾਡੇ ਆਇਆ, ਗੋਬਿੰਦ ਸਾਡੇ ਆਇਆ। ਛੇਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਸ਼ਿਵ ਦਵਾਲਾ ਰੀਠਾ ਨਰੈਣ ਮੇਰਾ ਮੀਠਾ, ਨਰੈਣ ਮੇਰਾ ਭਾਈ, ਮੈਂ ਸਾਂਝੀ ਪੂਜਣ ਆਈ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਰੈਣ ਸਾਡੇ ਆਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੋਪਾਲ ਸਾਡੇ ਆਇਆ, ਗੋਬਿੰਦ ਸਾਡੇ ਆਇਆ। ਛੇਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਸ਼ਿਵ ਦਵਾਲਾ ਰੀਠਾ ਨਰੈਣ ਮੇਰਾ ਮੀਠਾ, ਨਰੈਣ ਮੇਰਾ ਭਾਈ, ਮੈਂ ਸਾਂਝੀ ਪੂਜਣ ਆਈ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਰੈਣ ਸਾਡੇ ਆਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੋਪਾਲ ਸਾਡੇ ਆਇਆ, ਗੋਬਿੰਦ ਸਾਡੇ ਆਇਆ। ਸੱਤਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਸ਼ਿਵ ਦਵਾਲਾ ਰੀਠਾ ਨਰੈਣ ਮੇਰਾ ਮੀਠਾ, ਨਰੈਣ ਮੇਰਾ ਭਾਈ, ਮੈਂ ਸਾਂਝੀ ਪੂਜਣ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਰੈਣ ਸਾਡੇ ਆਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾ ਲਿਆ, ਗੋਪਾਲ ਸਾਡੇ ਆਇਆ, ਗੋਵਿੰਦ ਸਾਡੇ ਆਇਆ।
ਓਏ, ਮੇਰਾ ਖੇੜਾ ਛੱਡ ਦੇ।
ਅੱਠਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਸ਼ਿਵ ਦਵਾਲਾ ਰੀਠਾ ਨਰੈਣ ਮੇਰਾ ਮੀਠਾ, ਨਰੈਣ ਮੇਰਾ ਭਾਈ, ਮੈਂ ਸਾਂਝੀ ਜੜਿਆ ਤੂੰ ਖੋਲ ਮਾਤਾ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਸਾਡੇ ਆਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੋਪਾਲ ਸਾਡੇ ਆਇਆ, ਗੋਬਿੰਦ ਸਾਡੇ ਆਇਆ।
ਇੱਥੋਂ ਹੀ ਦੇਖ ਲੈ।
ਜਿਵੇਂ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਮੇਰਾ ਮੀਠਾ ਨਰੈਣ ਮੇਰਾ ਭਾਈ, ਮੈਂ ਸਾਂਝੀ ਪੂਜਣ ਆਈ, ਤੂੰ ਖੋਲ ਮਾਤਾ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਸਾਡੇ ਆਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੋਪਾਲ ਸਾਡੇ ਆਇਆ, ਗੋਬਿੰਦ ਸਾਡੇ ਆਇਆ।
ਮੈਂ ਹੁਣੇ ਬਣਾ ਦਿੰਦੀ ਆ। ਸਟਾਰਟ ਕਰਤੀ ਕੀਤੀ ਵੀ ਆ।
ਦਸਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ
ਸਟਾਰਟ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ, ਸ਼ਿਵ ਦਵਾਲਾ ਰੀਠਾ, ਨਰੈਣ ਮੇਰਾ ਮੀਠਾ, ਨਰੈਣ ਮੇ ਹੋਈ, ਮੈਂ ਸਾਂਝੀ ਪੂਜਣਿਆ, ਤੂੰ ਖੋਲ ਮਾਤਾ ਹਟੜੀ,
ਖੜੀਆਂ। ਹਲੋ। ਤੇ ਉਹਦੇ ਕੀ ਲੜੀਆਂ ਕਿਵੇਂ ਲੱਗਦੀਆਂ? ਮੇਰਾ ਭਾਈ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਸਾਡੇ ਆਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੋਪਾਲ ਸਾਡੇ ਆਇਆ, ਗੋਬਿੰਦ ਸਾਡੇ ਆਇਆ।
ਰਹਿਣ ਸਾਡੇ ਹੋਇਆ ਜਾਣ ਜਾਣ ਕੇ, ਜਾਣ ਜਾਣ ਕੇ। ਆਇਆ।
ਰਹਿਣ ਮੇਰਾ ਮੀਠਾ ਨਰੈਣ ਮੇਰਾ ਭਾਈ, ਮੈਂ ਸਾਂਝੀ ਪੂਜਣ ਆਈ, ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਸਾਡੇ ਆਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੋਪਾਲ ਸਾਡੇ ਆਇਆ, ਗੋਬਿੰਦ ਸਾਡੇ ਆਇਆ।
ਹਾਂ, ਆਵਾਜ਼ ਨਹੀਂ ਤੁਹਾਡੀ ਸਾਡੇ ਵਰਗੀ ਨਿਕਲਣੀ ਜਿੰਨਾ ਮਰਜ਼ੀ।
ਮੰਮੀ ਦਾ ਤੇ ਦਾਦੀ ਦਾ ਵੀ ਪਾ ਲਈ।
ਹੂੰ ਮੈਂ ਤਾਂ ਕਹੂੰਗਾ ਮੈਨੂੰ ਅੱਠ ਮਿਲ ਗਏ। ਚਲ ਵਧੀਆ ਫਿਰ, ਜੇ ਖਾਣਾ ਹੋਵੇ ਖਾ ਲੈਂਦਾ, ਨਹੀਂ ਰੱਖ ਲੈਂਦਾ। ਜਦੋਂ ਜੀ ਕਰੂ ਖਾ ਲਿਆ, ਇੱਕ ਦੂਜੇ ਨੂੰ ਇਹਨਾਂ ਨਹੀਂ ਕਹਿਣਗੇ ਤੂੰ ਖਾ ਗਿਆ। ਇਹ ਵੀ ਕਹੂਗੀ ਮੇਰਾ ਪ੍ਰਸ਼ਾਦ ਆ ਜੀ। ਉਹਦੇ ਮੈਂ ਹੁਣ ਪਰਸੋਂ ਇਕੱਠਾ ਪਵਾ ਕੇ ਲੈ ਗਈ ਹੱਥ ਕੇ, ਅੱਜ ਜਾ ਕੇ ਅੱਜ।
ਮੈਂ ਵੀਡੀਓ ਬਣਾਵਾਂ।
ਚੂਪ ਕਰਨੀ ਹੁੰਦਾ ਹੁੰਦਾ ਮੈਂ ਚੂਪ ਕਰਨੀ ਹੁੰਦਾ।
ਮੈਂ ਕਿਹਾ ਕੱਲ ਮੈਨੂੰ ਕੋਈ ਟੌਫੀ ਨਹੀਂ ਆਈ, ਸ਼ੁਕਰ ਅੱਜ ਤੇਰੇ ਨਾਲ ਆ ਕੇ ਆਈ ਇਹਨੇ ਖੋੜੀ। ਉਹ ਕਹਿੰਦੀ ਚੰਗੀ ਹੁੰਦੀ ਆਈ, ਮੈਂ ਕਹਿੰਦੀ ਚੰਗੀ ਹੁੰਦੀ ਆ।
ਸਹਿਜ ਨੂੰ ਛੁੱਟੀਆਂ ਹੋ ਗਈਆਂ ਭੈਣੇ? ਹੈ ਭੈਣੇ, ਸਹਿਜ ਨੂੰ ਛੁੱਟੀਆਂ ਹੋ ਗਈਆਂ? ਅੱਛਾ ਅੱਛਾ। ਹੁਣ ਤੁਹਾਡੇ ਜਵਾਕਾਂ ਨੇ ਹਫ਼ਤੇ ਨੂੰ ਛੁੱਟੀਆਂ ਕਰਤੀਆਂ, ਪੇਪਰ ਹਟ ਗਏ ਬਸ ਤੇ ਹਫ਼ਤੇ ਨੂੰ।
ਹੋ ਵੀ ਗਈਆਂ।
ਇਹਦੀ ਕੁੜੀ ਦਾ ਹੀ ਪਾ ਦੇ।
ਸਾਡੇ ਤਾਂ ਇੱਕ ਟਿਊਸ਼ਨ ਵਾਲੀ ਗਈ ਵੀ ਆ ਉਹ ਵੀ।
ਇਹ ਬਣੀ।